ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ ਮੈਂ ਅੱਜ ਸਿੱਖ ਧਰਮੀ ਫੌਜੀ ਐਸੋਨ ਦਾ ਪ੍ਰਧਾਨ ਦਲਦੇਵ ਸਿੰਘ ਅਰਦਾਸ ਹੋ ਰਿਆਂ ਔਰ ਅੱਜ ਆਹੀਂ ਆਏ ਬੜੇ ਦੁਖੀ ਹੀ ਕਿਉਂਕਿ ਸਾਨੂੰ ਸਾਲਾਂ ਬੱਧੀ ਹੋ ਗਏ 40 ਸਾਲ ਹੋ ਗਏ ਧਰਮੀ ਫੌਜ ਦੇ ਮਸਲੇ ਜਿਹੜੇ ਆ ਉਹ ਲਟਕੇ ਹੋਏ ਨੇ ਇੱਥੇ ਮੈਂ ਥੋੜਾ ਅਪੀਲ ਕਰ ਦੇਣੀ ਚਾਹੁੰਦਾ ਸਿੱਖ ਕੌਮ ਨੂੰ ਤੇ ਸਿੱਖ ਬੁੱਧੀ ਜੀਵਨ ਕਿ ਜਦੋਂ ਅਸੀਂ ਧਰਮੀ ਫੌਜੀ ਬੋਲਦੇ ਆ ਤਾਂ ਸਾਨੂੰ ਕਹਿੰਦੇ ਨੇ ਕਿ ਪਤਾ ਨਹੀਂ ਪੈਸੇ ਇਕੱਠੇ ਕਰਨੀ ਬੋਲਦੇ ਨੇ ਜਾਂ ਇਹਨਾਂ ਨੂੰ ਕੀ ਚਾਹੀਦਾ ਮੈਂ ਦੋਨੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਜਦੋਂ ਟੈਂਕ ਤੇ ਤੋਪਾਂ ਦੇ ਨਾਲ ਹਮਲਾ ਹੁੰਦਾ ਉੱਥੇ अनेका ਮਲਕਾਂ ਕਾਲ ਤੱਕ ਦੇ ਟਾ ਟੇਰੀ ਹੋਦਾ ਹਜ਼ਾਰਾਂ ਸੰਗਤ ਮਾਰੀ ਜਾਂਦੀ ਆ ਔਰ ਉਹਦੇ ਫੈਸਲੇ ਕਰਕੇ ਉਹਦਾ ਮਲਕ ਸੱਚ ਜਾਗਰਨ ਕਰਨ ਲਈ ਵਾਸਤੇ ਤੇ ਜਿਹੜੇ ਉਦੋਂ ਧਰਮੀ ਫੌਜੀ ਸ਼ਹੀਦ ਹੋ ਗਏ ਸੀ ਜ਼ਖਮੀ ਹੋ ਗਏ ਸੀ ਜਿਹੜੇ ਅੰਟਰੋਗੇਟ ਹੋ ਗਏ ਇਹ ਤਿੰਨ ਗਰੁੱਪ ਜਿਹੜੇ ਨੇ ਇਹ ਅੱਜ ਮੰਜੀਆਂ ਦੇ ਉੱਤੇ ਪਏ ਨੇ ਇਹਨਾਂ ਨੂੰ ਵੇਖਣ ਦੀ ਲੋੜ ਆ ਪਾਕੀ ਜਨ ਦੇ ਦੇਸੇ ਫਰਮ ਸਰਵਸ ਨੇ ਜਾਂ ਹੋਰ ਜਿਹੜੇ ਧਰਮੀ ਫੌਜੂਆਂ ਦਾ ਕਿੰਨਾ ਨੁਕਸਾਨ ਹੋਇਆ ਇਹ ਤਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਕੋਈ ਸਾਨੂੰ ਕਿਸੇ ਚੀਜ਼ ਦੇ ਨਾਲ ਲਾਲਚ ਨਾਲ ਜੁੜੇ ਤੇ ਉਹ ਇੱਕ ਇੱਕ ਧਰਮੀ ਫੌਜੂ ਨੂੰ ਸਦਕੇ ਤੇ ਉਹਨਾਂ ਦੇ ਉਹਨਾਂ ਦੇ ਹਾਲਾਤ ਵੇਖਿਆ ਵੀ ਕਿਹੜੇ ਹਾਲਾਤ ਚ ਆਪਣਾ ਜੀਵਨ ਬਤੀਤ ਕਰ ਰਹੇ ਨੇ ਉਹ ਦੂਸਰੀ ਗੱਲ ਹੈ ਕਿ ਜਦੋਂ ਸਿੱਖ ਕੌਮ ਦੇ ਉੱਤੇ ਇੱਕ ਟਿੰਕ ਤੇ ਤੋਪਾਂ ਨਾਲ ਹਮਲਾ ਹੋ ਗਿਆ ਔਰ ਇਹ 40 ਸਾਲ ਦੇ ਵਿੱਚ ਇੱਕ ਹੱਲ ਕਿਉਂ ਨਹੀਂ ਹੋਇਆ ਦੂਸਰੇ ਪਾਸੇ ਬੇਨਤੀ ਇਹ ਆ ਕਿ ਪਿਛਲੇ ਸਾਲ ਐਸੋ ਪਿਛਲੇ ਸਾਲ ਜਨਵਰੀ ਦੇ ਵਿੱਚ ਸੁਲਤਾਨਪੁਰ ਲੋਧੀ ਦਾ ਜਿਹੜਾ ਉਹ ਹੱਲ ਹੋ ਰਿਹਾ ਸੀ ਔਰ ਜੇਕਰ ਹੁਣ ਸੁਖਵੀਰ ਸਿੰਘ ਬਾਦਲ ਦੇ ਉੱਤੇ ਇੱਕ ਪਿਸਟਲ ਦੇ ਨਾਲ ਗੋਲੀ ਚੱਲਦੀ ਹੈ ਤਾਂ ਉਹਦਾ ਹੱਲ ਹੋ ਰਿਹਾ ਔਰ ਇਹ ਜਦੋਂ ਅਸੀਂ ਖਬਰਾਂ ਸੁਣੀਆਂ ਨੇ ਉਹ ਖਬਰਾਂ ਸੁਣ ਕੇ ਅੱਜ ਅਸੀਂ ਪ੍ਰਧਾਨ ਸਾਹਿਬ ਕੋਲ ਮੰਗ ਪੱਤਰ ਲੈ ਕੇ ਆਏ ਆ ਪਰਜੇਂਦਰ ਸਿੰਘ ਤਾਂ ਮੈਂ ਸਾਬ ਨੂੰ ਦੱਤਾ ਵਾ ਉਹਦੇ ਵਿੱਚ ਇਹ ਆ ਮੇਰ ਮੰਗ ਕੀਤੀ ਆ ਕਿ ਜਿਹੜਾ ਜੂਨ 1984 ਦਾ ਫੌਜੀ ਹਮਲਾ ਇਹਦਾ ਵੀ ਸੱਚ ਜਿਹੜਾ ਅਜਾਗਰ ਕੀਤਾ ਜਾਵੇ ਔਰ ਧਰਮੀ ਫੌਜੀਆਂ ਦੇ ਦਰਦ ਨੂੰ ਵੇਖ ਕੇ ਇਹਨਾਂ ਦਾ ਜਿਹੜਾ ਕੀਤਾ ਇਹ ਤਾਂ ਮੈਂ ਥੋੜਾ ਜਿਆਦਾ ਯਾਦ ਲਾਉਣਾ ਚਾਹੁੰਦਾ ਕਿ 17 ਨਵੰਬਰ 2014 ਨੂੰ ਪੰਜ ਸਿੰਘ ਸਭਾ ਨੇ ਜਦ ਧਰਮੀ ਫੌਜੀ ਕੁਰਬਾਨੀ ਨੂੰ ਮਾਨਤਾ ਦਿੱਤੀ ਸੀ ਔਰ ਸ਼ਹੀਦਾਂ ਦੀਆਂ ਫੋਟੋਆਂ ਜਿਹੜੇ ਸਿੱਖ ਚਾਪ ਕਰ ਲਾਉਣ ਦੇ ਵਿੱਚ ਪੰਜ ਸਿੰਘ ਸਭਾ ਦਾ ਫੈਸਲਾ ਵਾ ਤੇ ਜਿਹੜਾ ਅਜੇ ਤੱਕ 10 ਸਾਲਾਂ ਦਾ ਚਾਲ ਨਹੀਂ ਹੋਇਆ ਹੁਣ ਜਿਹੜੀ ਸਾਡੀ ਗੱਲਬਾਤ ਹੋਈ ਹੈ ਪ੍ਰਧਾਨ ਸਾਹਿਬ ਨਾਲ ਉਹਦੇ ਵਿੱਚ ਇਹ ਗੱਲ ਹੋਈ ਹੈ ਕਿ ਜੋ ਮੰਗ ਪੱਤਰ ਦਿੱਤਾ ਉਹਦਾ ਮੇਨ ਮੁੱਦਾ ਇਹ ਆ ਕਿ 84 ਦਾ ਵੀ ਜਿਹੜਾ ਵਾ ਉਹਦਾ ਵੀ ਜਿਹੜਾ ਸੱਚ ਚ ਉਜਾਗਰ ਕੀਤਾ ਜਾਵੇ ਨੰਬਰ 2 ਦੇ ਤੱਕ ਜਿਹੜੇ ਸ਼ਹੀਦ ਧਰਮੀ ਫੌਜੀ ਨੇ ਉਹਨਾਂ ਦੇ ਜਿਹੜੇ ਪੰਜ ਸਿੰਘ ਸਭਾ ਨੇ ਸਨ 14 ਦੇ ਵਿੱਚ ਜਿਹੜੀ ਆਪਣੇ ਫੋਟੋਆਂ ਲਾਉਣ ਲਈ ਕੀਤੀਆਂ ਸ਼ਹੀਦਾਂ ਦੀਆਂ ਫੋਟੋਆਂ ਜਿਹੜੀਆਂ ਲਾਈਆਂ ਜਾਣ ਔਰ ਉਸ ਤੋਂ ਬਾਅਦ ਜਿਹੜੇ ਇਹਨਾਂ ਨੂੰ ਧਰਮੀ ਫੌਜ ਨੂੰ ਮਾਨਤਾ ਦਿੱਤੀ ਆ 14 ਦੇ ਵਿੱਚ 5 ਸਿੰਘ ਸਾਬਨ ਮੰਨਤਾ ਦਿੰਦੇ ਨੇ ਲੇਕਿਨ 4 ਮਤੇ ਸ੍ਰੋਣੀ ਕਟੇ ਵਾਲੇ ਪਾਏਗੇ ਕਿ ਇਹ ਮਲਕਾ ਤਰਮੀ ਫੌਜੀ ਨਹੀਂ ਉਹ ਅਪੀਲ ਕੀਤੀ ਹੈ ਕਿ ਜਿਹੜਾ ਮੰਗ ਜਿਹੜਾ ਮਤਾ ਵਾ ਉਹਨੂੰ ਕੈਂਸਲ ਕਰਕੇ ਜਿਹੜੇ ਅਮਰ ਜਿਹੜੇ ਉਹਦੇ 84 ਦੇ ਵਿਰੋਧ ਦੇ ਵਿੱਚ ਬੈਰਕਾ ਛੜਕੇ ਅੰਮ੍ਰਿਤਸਰ ਨੂੰ ਉਚਾਲੇ ਪਾਏ ਸੀ ਉਹ ਸਾਰੇ ਤਰਮੀ ਫੌਜੀ ਮੰਨੇ ਜਾਣ ਔਰ ਅੱਜ ਪ੍ਰਧਾਨ ਸਾਹਿਬ ਨੇ ਇਹ ਵੀ ਗੱਲ ਕਹੀ ਆ ਕਿ ਅਸੀਂ ਤੁਹਾਡੇ ਨਾਲ ਆ ਦੂਸਰਾ ਉਹਨਾਂ ਨੇ ਕਿਹਾ ਕਿ ਸ਼ਹੀਦਾਂ ਦੀਆਂ ਫੋਟੋਆਂ ਜਿਹੜੀਆਂ ਉਹ ਲਾਵਾਂਗੇ ਤੀਸਰਾ ਉਹਨਾਂ ਨੇ ਟ੍ਰਸਟ ਬ੍ਰਾਂਚ ਤੋਂ ਟੈਲੀਫੋਨ ਕਰਕੇ ਹੁਣੇ ਪੁੱਛ ਲਿਆ ਵੀ ਕਿੰਨੇ ਸ਼ਹੀਦ ਨੇ ਔਰ ਚੌਥਾ ਉਹਨਾਂ ਨੇ ਕਹਿਆ ਗਿਆ ਹੀ ਤਾਨੂੰ ਛੇਤੀ ਤੋਂ ਛੇਤੀ ਸਿੰਘ ਸਭਾ ਨੂੰ ਕਹਿ ਕੇ ਤੈਨੂੰ ਸਨਮਾਨਤ ਜੁੜਾ ਕਲਾਵਾਂਗੇ ਇੱਥੇ ਥੋੜੀ ਵਿਚਾਰ ਨਹੀਂ ਗੱਲ ਆ ਕਿ ਮੈਂ ਮਰਿਆਦਾ ਨੂੰ ਜਾਣਦਾ ਮੈਂ ਅਮਰਤਾਰੀਆਂ ਦੇ ਅਕਾਲਤ ਇੱਥੇ ਡਿਊਟੀ ਵੀ ਕੀਤੀ ਆ ਉਹਨਾਂ ਕਿਹਾ ਕਰਨਾ ਮੈਂ ਐਸਾ ਅਕਾਲ ਤੱਕ ਦਿੱਤੇ ਸਾਡੇ ਪੂਰੇ ਬੰਦੇ ਫਿੱਟ ਨਹੀਂ ਬਣੇ ਕਿ ਉਹਨੇ ਦਾੜ੍ਹੀ ਰੰਗੀ ਆ ਤੇ ਕਿਸ ਨੇ ਕੱਤੀ ਆ ਤੁਸੀਂ ਲੰਬੇ ਪ੍ਰੋਗਰਾਮ ਰੱਖ ਕੇ ਮੰਝੀ ਹਾਲ ਜਿੱਦਾ ਉਥੇ ਕਰ ਦੋ ਇਹ ਮੰਗ ਰੱਖੀ ਆ ਔਰ ਜੋ ਮੰਗਾ ਹੀ ਪ੍ਰਧਾਨ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਕਿ ਇਹ ਤੁਹਾਡੇ ਮਸਲੇ ਹੱਲ ਹੋਣਗੇ ਹੁਣ ਭਰੋਸਾ ਕਿਦਾਂ ਕਾਮਯਾਬ ਹੁੰਦਾ ਇਹ ਸਮਾਂ ਦੱਸੇਗਾ ਔਰ ਸੰਗਤ ਦੱਸੇਗੀ ਜੀ ਆਸ ਹੈਗੀ ਆ ਤੁਹਾਨੂੰ ਕਿ ਹੁਣ ਕਾਮਯਾਬੀ ਮਿਲ ਸਕਦੀ ਕਿਉਂਕਿ ਲੰਬੇ ਸਮੇਂ ਤੋਂ ਪਹਿਲਾਂ ਪ੍ਰਧਾਨ ਸਾਹਿਬ ਨਾਲ ਮੁਲਾਕਾਤ ਹੀ ਨਹੀਂ ਹੋ ਪਾਈ ਇਹ ਤਾਂ ਬੇਨਤੀ ਹੈ ਕਾ ਕਿ ਮੈਨੂੰ 17ਵਾਂ ਸਾਹਿਬ ਪ੍ਰਧਾਨ ਜੀ ਜਾਂਦਾ ਭਰੋਸੇ ਤੇ ਮੈਨੂੰ ਬਹੁਤ ਮਿਲੇ ਨੇ ਤੇ ਮੈਂ ਹੁਣ ਆਂਦੇ ਕਾਣੇ ਕੋੜੀ ਚੜਿਆ ਤੇ ਜਾਣੇ ਜਦੋਂ ਹਊਗਾ ਭਰੋਸਾ ਪੂਰਾ ਉਦੋਂ ਮੈਂ ਕਹਿ ਸਕਦਾ ਹਾਲੇ ਹਾਂ ਭਰੋਸਾ ਜਰੂਰ ਆ ਸਾਨੂੰ ਯਕੀਨ ਆ ਵੀ ਸਾਡੇ ਕੰਮ ਹੋਣਗੇ ਔਰ ਇਹ ਜੇ ਹੋਏ ਅਸੀਂ ਹੁਣ ਵੀ ਧੰਨਵਾਦ ਕਰਦੇ ਆਂ ਫੇਰ ਵੀ ਅਸੀਂ ਧੰਨਵਾਦ ਕਰਾਂਗੇ